ਅਮਰੀਕਾ ਅਤੇ ਚੀਨ ਦੇ ਵਿਚਕਾਰ ਟੈਰਿਫ ਜੰਗ ਹੋ ਰਹੀ ਆ, ਜਿਸ ਦਾ ਸਿੱਧਾ ਸਿੱਧਾ ਫਾਇਦਾ ਭਾਰਤ ਨੂੰ ਹੋ ਰਿਹਾ। ਦੱਸ ਦਈਏ ਕਿ ਭਾਰਤ ਦੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ ਕਿ ਚੀਨ ਅਤੇ ਅਮਰੀਕਾ ਦੇ ਵਿਚਕਾਰ ਜਿਹੜੀ ਟੈਰਿਫ ਜੰਗ ਚੱਲ ਰਹੀ ਆ, ਜਿਸ ਦੇ ਨਾਲ ਭਾਰਤ ਦੇ ਵਿੱਚ ਜਿਹੜਾ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆ ਰਹੀ ਆ। ਦੱਸ ਦਈਏ ਕਿ ਇਹਨਾਂ ਪਿਛਲੇ 4 ਦਿਨਾਂ ਦੇ ਵਿੱਚ ਜਿਹੜੀ ਭਾਰਤ ਦੇ ਵਿੱਚ 99% ਸ਼ੁੱਧਤਾ ਵਾਲੇ ਸੋਨੇ ਦੀ ਕੀਮਤ ਆ ਜਿਹੜੀ ਉਹ 4100 ਰੁਪਈਆ ਹੇਠਾਂ ਆ ਚੁੱਕੀ ਆ। ਤਾਂ ਲਗਾਤਾਰ ਜਦੋਂ ਦਾ 2025 ਸਾਲ ਚੜ੍ਹਿਆ, ਉਦੋਂ ਤੋਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਅਸਮਾਨੀ ਛੂਹ ਚੁੱਕੀਆਂ ਸੀ ਸੋਨੇ ਦੀਆਂ ਕੀਮਤਾਂ, ਤਾਂ ਹੁਣ ਉਹਨਾਂ ਦੇ ਵਿੱਚ ਜਿਹੜੀ ਗਿਰਾਵਟ ਆਉਣੀ ਸ਼ੁਰੂ ਹੋਈ ਆ। ਦੱਸ ਦਈਏ ਕਿ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਹਜੇ ਜਿਹੜੀ ਸੋਨੇ ਦੀ ਕੀਮਤ ਆ ਉਹ ਹੋਰ ਹੇਠਾਂ ਆਵੇਗੀ। ਦੱਸ ਦਈਏ ਕਿ ਇਹ 4100 ਰੁਪਿਆ ਘਟਣ ਦੇ ਨਾਲ ਜਿਹੜੀ ਸੋਨੇ ਦੀ ਕੀਮਤ ਆ ਉਹ 90,000 ਰੁਪਏ ਤੇ ਆਣ ਖੜੀ ਹੈ। ਦੱਸ ਦਈਏ ਕਿ ਅਮਰੀਕਾ ਅਤੇ ਚੀਨ ਵਿਚਕਾਰ ਟੈਰਿਫ ਜੰਗ ਵਿਚਕਾਰ ਭਾਰਤ ਦੇ ਮੱਧ ਵਰਗ ਲਈ ਵੱਡੀ ਖੁਸ਼ਖਬਰੀ ਹੈ। ਖਾਸ ਗੱਲ ਇਹ ਹੈ ਕਿ ਭਾਰਤ ਦੀ ਰਾਜਧਾਨੀ ਦਿੱਲੀ ਦੇ ਵਿੱਚ ਲਗਾਤਾਰ ਚੌਥੇ ਦਿਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਹਨਾਂ 4 ਦਿਨਾਂ ਵਿੱਚ ਸੋਨੇ ਦੀ ਕੀਮਤ 4100 ਰੁਪਏ ਤੋਂ ਜ਼ਿਆਦਾ ਘਟੀ ਹੈ। ਮਾਹਰਾਂ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਰ ਕਮੀ ਆ ਸਕਦੀ ਹੈ। ਦੂਜੇ ਪਾਸੇ ਦੇਸ਼ ਦੇ ਵਾਧਾ ਬਾਜ਼ਾਰ ਵਿੱਚ ਸੋਨੇ ਦੀਆਂ ਕੀਮਤਾਂ ਜਿਹੜੀਆਂ ਉਹ 2600 ਰੁਪਏ ਦਾ ਵਾਧਾ ਦੇਖਣ ਨੂੰ ਮਿਲ ਰਿਹਾ। ਆਓ ਤੁਹਾਨੂੰ ਇਸ ਖਬਰ ਦੇ ਵਿੱਚ ਜਿਹੜਾ ਪੂਰਾ ਜਿਹੜਾ ਕਹਿ ਦਈਏ ਕਿ ਰੇਟ ਦੱਸਦੇ ਆ ਕਿ ਸੋਨੇ ਦਾ ਜਿਹੜਾ ਕਿੰਨਾ ਰੇਟ ਤੁਹਾਨੂੰ ਜਿਹੜਾ ਉਹ ਪਵੇਗਾ। ਸੋਨੇ ਦੀਆਂ ਕੀਮਤਾਂ ਜਿਹੜੀਆਂ ਲਗਾਤਾਰ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋਨੇ ਦੀ ਕੀਮਤਾਂ ਡਿੱਗੀਆਂ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਅਨੁਸਾਰ ਰਾਜਧਾਨੀ ਦਿੱਲੀ ਵਿੱਚ ਸੋਨੇ ਦੀਆਂ ਕੀਮਤਾਂ 1050 ਰੁਪਏ ਡਿੱਗ ਕੇ 90,200 ਰੁਪਏ ਪ੍ਰਤੀ 10 ਗ੍ਰਾਮ ਰਹਿ ਚੁੱਕੀ ਆ। ਪਿਛਲੇ ਬਾਜ਼ਾਰ ਬੰਦ ਹੋਣ ਤੇ ਇਹ 99.9% ਸ਼ੁੱਧਤਾ ਵਾਲੇ ਸੋਨੇ ਦੀ ਕੀਮਤ 91,250 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਈ ਸੀ, ਜੋ ਹੁਣ ਜਿਹੜੀ ਹੈ ਘਟ ਚੁੱਕੀ ਹੈ। ਤਾਂ 99.5% ਦਾ ਸ਼ੁੱਧਤਾ ਵਾਲੇ ਸੋਨੇ ਦੀ ਕੀਮਤ ਜਿਹੜੀ ਉਹ 1050 ਰੁਪਏ ਡਿੱਗ ਕੇ 99,750 ਰੁਪਏ ਜਿਹੜੀ ਹੈ ਉਹ ਪ੍ਰਤੀ 10 ਗ੍ਰਾਮ ਆ ਚੁੱਕੀ ਹੈ, ਜੋ ਕਿ ਮੰਗਲਵਾਰ ਨੂੰ 90,800 ਰੁਪਏ ਪ੍ਰਤੀ 10 ਗ੍ਰਾਮ ਸੀ। ਹਾਲਾਂਕਿ ਚਾਂਦੀ ਦੀ ਕੀਮਤ 500 ਰੁਪਏ ਵਧੀ ਜ਼ਰੂਰ ਹੈ, ਇਹ ਵੱਧ ਕੇ ਹੁਣ 93,200 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਚੁੱਕੀ ਹੈ। ਮੰਗਲਵਾਰ ਨੂੰ ਚਿੱਟੀ ਧਾਤ 92,700 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ ਸੀ। ਚਾਂਦੀ ਦੀ ਕੀਮਤ ਵਿੱਚ ਲਗਾਤਾਰ ਦੂਜੇ ਦਿਨ ਵਾਧਾ ਦੇਖਣ ਨੂੰ ਮਿਲ ਰਿਹਾ। ਦੋ ਦਿਨਾਂ ਵਿੱਚ ਚਾਂਦੀ 700 ਰੁਪਏ ਮਹਿੰਗੀ ਹੋਈ ਹੈ। ਦੇਸ਼ ਦਾ ਵਾਧਾ ਬਾਜ਼ਾਰ ਦੇ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਜ਼ਬਰਦਸਤ ਵਾਧਾ ਦੇਖਿਆ ਜਾ ਸਕਦਾ। ਜੇਕਰ ਮਲਟੀ ਕਮੋਡਿਟੀ ਐਕਸਚੇਂਜ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਸ਼ਾਮ 6:55 ਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ 2298 ਰੁਪਏ ਦਾ ਵਾਧਾ ਦੇਖਿਆ ਜਾ ਰਿਹਾ ਸੀ। ਕੀਮਤ 99,946 ਰੁਪਏ ਜਿਹੜੀ ਹੈ ਉਹ ਹੋਈ ਸੀ, ਜਦੋਂ ਕਿ ਕਾਰੋਬਾਰੀ ਸੈਸ਼ਨ ਦੌਰਾਨ ਸੋਨੇ ਦੀ ਕੀਮਤ 2629 ਰੁਪਏ ਵੱਧ ਕੇ ਦਿਨ ਦੇ ਉੱਚੇ ਪੱਧਰ 90,277 ਰੁਪਏ ਤੇ ਪਹੁੰਚ ਗਈ ਸੀ। MCX ਤੇ ਸੋਨੇ ਦਾ ਜੀਵਨ ਕਾਲ ਉੱਤਮ ਮੁੱਲ 91,423 ਰੁਪਏ ਦਰਜ ਕੀਤਾ ਗਿਆ ਸੀ। ਇਸ ਪੱਧਰ ਨੂੰ ਪਾਰ ਕਰਨ ਦੇ ਲਈ ਸੋਨੇ ਦੀਆਂ ਕੀਮਤਾਂ ਵਿੱਚ ਵਾਧਾ ਅਜੇ ਵੀ 1500 ਰੁਪਏ ਦਾ ਵਾਧਾ ਕਰਨ ਦੀ ਲੋੜ ਹੈ। ਇਸ ਦੌਰਾਨ ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਸਪਾਟ ਸੋਨਾ 61.98 ਡਾਲਰ ਜਾਂ ਫਿਰ 2.08% ਵੱਧ ਕੇ 3044.14 ਡਾਲਰ ਪ੍ਰਤੀ ਔਂਸ ਹੋ ਗਿਆ। ਏਸ਼ੀਆਈ ਬਾਜ਼ਾਰਾਂ ਦੇ ਵਿੱਚ ਚਾਂਦੀ ਲਗਭਗ 2% ਵੱਧ ਕੇ 30.41 ਡਾਲਰ ਪ੍ਰਤੀ ਔਂਸ ਹੋ ਚੁੱਕੀ ਹੈ। ਤਾਂ ਲਗਾਤਾਰ ਜਿਹੜਾ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਉਹ ਗਿਰਾਵਟ ਦਰਜ ਕੀਤੀ ਜਾ ਰਹੀ ਹੈ, ਕਿਉਂਕਿ ਚੀਨ ਅਤੇ ਅਮਰੀਕਾ ਦੇ ਵਿਚਕਾਰ ਜਿਹੜੀ ਟੈਰਿਫ ਜੰਗ ਆ, ਜਿਸ ਦਾ ਸਿੱਧਾ ਸਿੱਧਾ ਫਾਇਦਾ ਉਹ ਭਾਰਤ ਦੇ ਲੋਕਾਂ ਨੂੰ ਹੋ ਰਿਹਾ। ਭਾਰਤ ਦੇ ਵਿੱਚ ਲਗਾਤਾਰ ਜਿਹੜੀਆਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਹੁਣ ਸੋਨੇ ਦੀਆਂ ਕੀਮਤਾਂ ਪਿਛਲੇ 4 ਦਿਨਾਂ ਦੇ ਵਿੱਚ ਜਿਹੜੀ ਹੈ ਉਹ 4100 ਤੋਂ ਜ਼ਿਆਦਾ ਜਿਹੜੀਆਂ ਨੇ ਉਹ ਘਟ ਚੁੱਕੀਆਂ। ਤਾਂ ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੋਨੇ ਦੀ ਕੀਮਤ ਆ ਉਹ ਹੋਰ ਵੀ ਹੇਠਾਂ ਆ ਸਕਦੀ ਹੈ।